ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੋਸਤੋ, SHO Ranjit Singh ਜੋ ਕਿ ਇੱਕ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ, ਉਹ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਬੱਸ ਇੱਕ ਸਟੋਪੇਜ ਦੇ ਉੱਪਰ ਰੁਕ ਜਾਂਦੀ ਹੈ। ਤਾਂ ਉਹ ਕੀ ਦੇਖਦਾ ਹੈ ਕਿ ਉਸ ਬੱਸ ਸਟੈਂਡ ਦੇ ਲਾਗੇ ਕਾਫੀ ਭਿਖਾਰੀ ਫਿਰਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਔਰਤ ਜਿਸਨੇ ਮੈਲੇ ਕੁਚੈਲੇ ਕੱਪੜੇ ਪਾਏ ਹੋਏ ਸੀ ਅਤੇ ਐਦਾਂ ਮਹਿਸੂਸ ਹੁੰਦਾ ਸੀ ਜਿਵੇਂ ਕਿ ਉਹ ਕਾਫੀ ਸਮਿਆਂ ਤੋਂ ਨਹਾਤੀ ਹੀ ਨਾ ਹੋਵੇ। ਤੇ ਜਿਵੇਂ ਹੀ ਰਣਜੀਤ ਸਿੰਘ ਦੀ ਨਜ਼ਰ ਉਸ ਔਰਤ ਦੇ ਉੱਪਰ ਪੈਂਦੀ ਹੈ ਤੇ ਉਹਨਾਂ ਫਟਿਆਂ ਪੁਰਾਣਿਆਂ ਕੱਪੜਿਆਂ ਦੇ ਵਿੱਚ ਕੋਈ ਜਾਣਿਆ ਪਹਿਚਾਣਿਆ ਹੋਇਆ ਚਿਹਰਾ ਲੱਗਿਆ। ਉਸ ਚਿਹਰੇ ਨੂੰ ਦੇਖਣ ਤੋਂ ਬਾਅਦ ਰਣਜੀਤ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਔਰਤ ਨੂੰ ਰਣਜੀਤ ਸਿੰਘ ਹੁਣ ਚੰਗੇ ਤਰੀਕੇ ਦੇ ਨਾਲ ਪਹਿਚਾਣ ਚੁੱਕਿਆ ਸੀ। ਉਹ ਔਰਤ ਕੋਈ ਹੋਰ ਨਹੀਂ ਬਲਕਿ ਉਸੇ ਰਣਜੀਤ ਸਿੰਘ ਦੀ ਪਤਨੀ ਜੋ ਕਿ ਆਪਣੇ ਗਵਾਂਢੀ ਦੇ ਨਾਲ ਭੱਜ ਗਈ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਦੁਬਾਰਾ ਕਦੇ ਨਹੀਂ ਮਿਲੀ ਅਤੇ ਉਸ ਨੂੰ ਸਿਰਫ ਤੇ ਸਿਰਫ ਇੱਕ ਚਿੱਠੀ ਲਿਖ ਕੇ ਦੇ ਕੇ ਗਈ ਸੀ ਕਿ ਮੈਂ ਆਪਣੀ ਜ਼ਿੰਦਗੀ ਬਿਹਤਰ ਜੀਣਾ ਚਾਹੁੰਦੀ ਹਾਂ। ਜੋ ਸ਼ੌਂਕ ਤੇਰੇ ਕੋਲੋਂ ਪੂਰੇ ਨਹੀਂ ਹੋ ਸਕੇ, ਉਹ ਸ਼ੌਂਕ ਹੁਣ ਇਹ ਗਵਾਂਢੀ ਪੂਰੇ ਕਰੇਗਾ। ਅਤੇ ਉਦੋਂ ਰਣਜੀਤ ਨੂੰ ਧੱਕਾ ਤਾਂ ਬਹੁਤ ਲੱਗਿਆ ਸੀ, ਪਰ ਹੁਣ ਉਸਨੇ ਆਪਣੀ ਪਤਨੀ ਦੇ ਜੋ ਹਾਲਾਤ ਦੇਖੇ, ਉਹ ਦੇਖਣ ਤੋਂ ਬਾਅਦ ਇੱਕੇ ਦਮ ਹੀ ਸੁੰਨ ਰਹਿ ਗਿਆ ਅਤੇ ਉਹ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਆਖਰਕਾਰ ਮੇਰੇ ਜਿਸ ਗਵਾਂਢੀ ਦੇ ਨਾਲ ਮੇਰੀ ਧਰਮ ਪਤਨੀ ਭੱਜ ਗਈ ਸੀ ਅਤੇ ਹੁਣ ਉਸਨੇ ਇਸ ਨੂੰ ਵੀ ਛੱਡ ਦਿੱਤਾ, ਜੋ ਇਹ ਇਸ ਕਗਾਰ ਤੱਕ ਪਹੁੰਚ ਗਈ ਹੈ ਕਿ ਅੱਜ ਇਸ ਨੂੰ ਭੀਖ ਮੰਗਣੀ ਪੈ ਰਹੀ ਹੈ। ਰਣਜੀਤ ਸਿੰਘ ਜੋ ਕਿ ਆਪਣੀ ਸੀਟ ਤੋਂ ਖੜਾ ਹੋ ਜਾਂਦਾ ਹੈ ਤੇ ਆਪਣੇ ਕਦਮ ਅਗਾਂਹ ਵਧਾਉਂਦਾ ਹੈ ਤੇ ਉਹ ਮਨਦੀਪ ਦੇ ਕੋਲ ਚਲਾ ਜਾਂਦਾ ਹੈ। ਕੋਲ ਜਾ ਕੇ ਕਹਿੰਦਾ ਹੈ, ਮਨਦੀਪ, ਤੂੰ ਇੱਥੇ? ਤੇ ਜਿਵੇਂ ਹੀ ਮਨਦੀਪ ਦੀ ਨਜ਼ਰ ਆਪਣੇ ਪਤੀ ਰਣਜੀਤ ਸਿੰਘ ਦੇ ਉੱਪਰ ਪੈਂਦੀ ਹੈ ਤਾਂ ਉਹ ਥਰ-ਥਰ ਕੰਬਣ ਲੱਗ ਜਾਂਦੀ ਹੈ ਤੇ ਸ਼ਰਮ ਦੇ ਮਾਰੇ ਉਸ ਦੀਆਂ ਨਜ਼ਰਾਂ ਝੁਕ ਜਾਂਦੀਆਂ ਨੇ, ਜਿਵੇਂ ਉਸ ਤੋਂ ਕੋਈ ਬਹੁਤ ਵੱਡਾ ਗੁਨਾਹ ਹੋ ਗਿਆ ਹੋਵੇ। ਉਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਨੇ ਅਤੇ ਉਹ ਹੱਥ ਜੋੜ ਕੇ ਰਣਜੀਤ ਦੇ ਕੋਲੋਂ ਮੁਆਫੀ ਮੰਗਦੀ ਹੈ। ਤਾਂ ਉਸ ਤੋਂ ਬਾਅਦ ਰਣਜੀਤ ਮਨਦੀਪ ਨੂੰ ਕਹਿੰਦਾ ਹੈ ਕਿ ਤੇਰੇ ਇਹੋ ਜਿਹੇ ਹਾਲਾਤ ਕਿਵੇਂ ਬਣੇ? ਤੂੰ ਤਾਂ ਆਪਣੇ ਸ਼ੌਂਕ ਪੂਰੇ ਕਰਨ ਦੇ ਲਈ ਉਸ ਦੇ ਨਾਲ ਭੱਜ ਗਈ ਸੀ। ਤੈਨੂੰ ਮੇਰਾ ਪਿਆਰ ਪਿਆਰ ਨਹੀਂ ਦਿਖਿਆ ਅਤੇ ਗਵਾਂਢੀ ਦੇ ਵਿੱਚ ਤੈਨੂੰ ਜ਼ਿਆਦਾ ਚਮਕ ਧਮਕ ਦਿਖੀ, ਪਰ ਹੁਣ ਉਸਨੇ ਵੀ ਤੈਨੂੰ ਛੱਡ ਦਿੱਤਾ। ਜਦੋਂ ਉਸਨੇ ਇਹ ਗੱਲ ਸੁਣੀ ਤਾਂ ਉਸਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦੇ ਦਰਿਆ ਵਗ ਰਹੇ ਸੀ ਅਤੇ ਉਹ ਕੁਝ ਬੋਲ ਨਹੀਂ ਰਹੀ ਸੀ। ਤੇ ਦੋਸਤੋ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਐਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਤੁਸੀਂ ਵੀ ਇਹ ਸੋਚਦੇ ਹੋਵੋਗੇ ਕਿ ਜਦੋਂ ਉਸਨੇ ਗਵਾਂਢੀ ਦੇ ਨਾਲ ਭੱਜ ਕੇ ਵਿਆਹ ਕਰਵਾ ਹੀ ਲਿਆ ਸੀ, ਪਰ ਅੱਜ ਉਸ ਦੀ ਐਸੀ ਕਿਹੜੀ ਮਜਬੂਰੀ ਬਣ ਗਈ ਜਿਸ ਦੇ ਚੱਲਦੇ ਉਸ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਅੱਜ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਭੀਖ ਮੰਗ ਰਹੀ ਸੀ। ਦਰ-ਦਰ ਤੇ ਜਾ ਕੇ 1 ਰੁਪਈਆ, 2 ਰੁਪਏ ਤੇ ਇੱਥੋਂ ਤੱਕ ਕਿ ਇਹ ਵੀ ਕਹਿ ਦਿੰਦੀ ਸੀ ਕਿ ਮੈਂ ਸਵੇਰ ਦਾ ਕੁਝ ਖਾਧਾ ਨਹੀਂ, ਮੈਨੂੰ ਕੋਈ ਰੋਟੀ ਹੀ ਦੇ ਦਿਓ। ਉਸ ਦੇ ਐਨੇ ਮਾੜੇ ਹਾਲਾਤ ਕਿਵੇਂ ਬਣ ਗਏ? ਮਨਦੀਪ ਕੌਰ ਤਾਂ ਬਹੁਤ ਵੱਡੇ ਘਰ ਦੀ ਲੜਕੀ ਸੀ, ਪਰ ਇਨਸਾਨ ਜਦੋਂ ਕਿ ਆਪਣੇ ਹਵਸ ਦੇ ਵਿੱਚ ਅੰਨ੍ਹਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਕੁਝ ਵੀ ਪਤਾ ਨਹੀਂ ਚੱਲਦਾ। ਉਹ ਜ਼ਿੰਦਗੀ ਦੇ ਵਿੱਚ ਜਦੋਂ ਉਸ ਨੂੰ ਸਜ਼ਾ ਮਿਲਦੀ ਹੈ, ਫਿਰ ਉਹ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਜਾਂਦਾ ਹੈ। ਜੀ ਹਾਂ, ਐਦਾਂ ਦੀ ਹੀ ਇੱਕ ਕਹਾਣੀ ਹੈ ਜੋ ਕਿ ਇੱਕ ਬਹੁਤ ਵੱਡਾ ਸਬਕ ਦੇਵੇਗੀ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣਿਓ। ਰਣਜੀਤ ਸਿੰਘ ਇੱਕ ਆਮ ਕਿਸਾਨ ਪਰਿਵਾਰ ਵਿੱਚੋਂ ਸੀ। ਉਸ ਦੇ ਪਿਤਾ ਖੇਤੀ ਕਰਦੇ ਸਨ, ਪਰ ਗਰੀਬੀ ਕਾਰਨ ਘਰ ਦੇ ਹਾਲਾਤ ਬਿਲਕੁਲ ਵੀ ਠੀਕ ਨਹੀਂ ਸੀ। ਉਸ ਦੇ ਪਿਤਾ ਦੇ ਕੋਲ ਥੋੜ੍ਹੀ ਬਹੁਤ ਜ਼ਮੀਨ ਸੀ ਅਤੇ ਉਸੇ ਹੀ ਜ਼ਮੀਨ ਦੇ ਸਹਾਰੇ ਉਸ ਦਾ ਜੋ ਘਰ ਦਾ ਜੋ ਰੋਟੀ ਖਰਚਾ ਸੀ ਉਹ ਚੱਲਦਾ ਸੀ ਤੇ ਨਾਲ ਦੀ ਨਾਲ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਬਾਰੇ ਸੋਚਦਾ ਸੀ। ਰਣਜੀਤ ਸਿੰਘ ਬਚਪਨ ਤੋਂ ਹੀ ਆਪਣੇ ਘਰ ਦੇ ਹਾਲਾਤ ਬਦਲਣ ਦੇ ਬਾਰੇ ਸੋਚਦਾ ਸੀ। ਉਹ ਮਿਹਨਤੀ ਸੀ ਅਤੇ ਲਾਇਕ ਸੀ। ਉਹ ਸਕੂਲ ਦੇ ਵਿੱਚ ਵੀ ਚੰਗਾ ਪੜ੍ਹਿਆ ਤੇ ਪਰ ਜ਼ਿੰਦਗੀ ਦੀ ਅਸਲੀ ਜੰਗ ਤਾਂ ਹੁਣ ਸ਼ੁਰੂ ਹੋਣੀ ਸੀ। ਸਕੂਲ ਦੇ ਵਿੱਚ ਉਸ ਦੀ ਜ਼ਿੰਦਗੀ ਵਧੀਆ ਬੀਤੀ। ਸਕੂਲ ਦੇ ਵਿੱਚ ਉਸ ਨੂੰ ਵਧੀਆ ਰਿਜ਼ਲਟ ਮਿਲਿਆ। ਪੜ੍ਹਨ ਦੇ ਵਿੱਚ ਵੀ ਹੁਸ਼ਿਆਰ ਸੀ। ਜਿੰਨੇ ਵੀ ਟੀਚਰ ਸਾਹਿਬਾਨ ਸਾਰੇ ਹੀ ਰਣਜੀਤ ਸਿੰਘ ਦੀ ਤਾਰੀਫ ਕਰਦੇ ਨਹੀਂ ਥੱਕਦੇ ਸੀ। ਬਾਕੀ ਬੱਚਿਆਂ ਨੂੰ ਵੀ ਟੀਚਰ ਇਹੀ ਕਹਿੰਦੇ ਕਿ ਰਣਜੀਤ ਇੱਕ ਹੋਣਹਾਰ ਬੱਚਾ ਹੈ। ਇਸ ਦੇ ਪਿਤਾ ਇੱਕ ਗਰੀਬ ਕਿਸਾਨ ਨੇ, ਜੋ ਕਿ ਥੋੜ੍ਹੀ ਬਹੁਤ ਉਸਦੀ ਜ਼ਮੀਨ ਹੈ, ਉਸ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੇ ਨੇ ਅਤੇ ਘਰ ਦਾ ਖਰਚਾ ਚਲਾਉਂਦੇ ਨੇ। ਉਸ ਦੀ ਮਾਂ ਜੋ ਕਿ ਆਪਣੇ ਪਿਤਾ ਦੇ ਨਾਲ ਹੱਥ ਵੰਡਾਉਂਦੀ ਹੈ ਤੇ ਰਣਜੀਤ ਸਿੰਘ 8ਵੀਂ ਜਮਾਤ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਸੀ ਅਤੇ ਉਸ ਦਾ ਇਹੀ ਸੁਪਨਾ ਸੀ ਕਿ ਮੈਂ ਵੱਡਾ ਪੁਲਿਸ ਆਫੀਸਰ ਬਣਨਾ ਹੈ ਅਤੇ ਉਸ ਦੇ ਲਈ ਉਸਨੇ ਆਪਣੇ ਦਿਨ ਰਾਤ ਜੋ ਕਿ ਰਾਤ ਦੀਆਂ ਨੀਂਦਾਂ ਸੀ ਉਸ ਨੂੰ ਵੀ ਖਰਾਬ ਕੀਤੀਆਂ ਅਤੇ ਦਿਨ ਰਾਤ ਮਿਹਨਤ ਦੇ ਵਿੱਚ ਜੁਟ ਗਿਆ।
ਦੱਸ ਦਈਏ ਕਿ 10ਵੀਂ ਪਾਸ ਕਰਨ ਤੋਂ ਬਾਅਦ 11ਵੀਂ ਪਾਸ ਕਰਦਾ ਹੈ, 11ਵੀਂ ਤੋਂ ਬਾਅਦ 12ਵੀਂ। ਪਰ ਜ਼ਿੰਦਗੀ ਦੇ ਵਿੱਚ ਜੋ ਇਨਸਾਨ ਕਈ ਵਾਰ ਮਿਲ ਜਾਂਦਾ ਹੈ, ਉਹ ਜ਼ਿੰਦਗੀ ਬਣਾ ਵੀ ਜਾਂਦਾ ਹੈ, ਜ਼ਿੰਦਗੀ ਬਰਬਾਦ ਵੀ ਕਰ ਜਾਂਦਾ ਹੈ। ਪਰ ਅਸਲੀ ਜੰਗ ਤਾਂ ਹੁਣ ਸ਼ੁਰੂ ਹੋਣ ਵਾਲੀ ਸੀ, ਜਦੋਂ ਕਾਲਜ ਦੇ ਵਿੱਚ ਉਸ ਦੀ ਮੁਲਾਕਾਤ ਮਨਦੀਪ ਦੇ ਨਾਲ ਹੋਈ। ਮਨਦੀਪ ਜੋ ਕਿ BA first year ਦੇ ਵਿੱਚ ਉਸ ਦੇ ਨਾਲ ਹੀ ਪੜ੍ਹਦੀ ਸੀ ਤੇ ਉਹੀ ਸਬਜੈਕਟ ਮਨਦੀਪ ਦੇ ਕੋਲ ਸੀ ਜਿਹੜੇ ਸਬਜੈਕਟ ਰਣਜੀਤ ਨੇ ਲੈ ਰੱਖੇ ਸੀ। ਇਕੱਠੇ ਉਹ ਕਾਲਜ ਦੇ ਵਿੱਚ ਜਾਂਦੇ ਅਤੇ ਇਕੱਠੇ ਕਾਲਜ ਟਾਈਮ ਤੋਂ ਬਾਅਦ ਬਾਹਰ ਬੈਠ ਕੇ ਗੱਪਾਂ ਸ਼ੱਪਾਂ ਮਾਰਦੇ, ਇਕੱਠੇ ਕਲਾਸ ਅਟੈਂਡ ਕਰਦੇ, ਕੰਟੀਨ ਦੇ ਵਿੱਚ ਵੀ ਇਕੱਠੇ ਬਹਿੰਦੇ ਅਤੇ ਉਸ ਤੋਂ ਬਾਅਦ ਕਈ ਕਈ ਵਾਰ ਉਹ ਘੁੰਮਣ ਦੇ ਲਈ ਵੀ ਚਲੇ ਜਾਂਦੇ। ਮਨਦੀਪ ਜੋ ਸੀ, ਉਸ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ, ਕਿਉਂਕਿ ਮਨਦੀਪ ਇੱਕ ਚੰਗੇ ਘਰ ਦੀ ਲੜਕੀ ਸੀ। ਪਰ ਉਸ ਦਾ ਸ਼ੌਂਕ ਸੀ ਕਿ ਮੈਂ ਬਾਹਰ ਖਾਵਾਂ ਪੀਵਾਂ, ਘੁੰਮਾਂ ਫਿਰਾਂ, ਸ਼ਾਪਿੰਗਾਂ ਕਰਾਂ। ਹੁਣ ਦੱਸ ਦਈਏ ਕਿ ਰਣਜੀਤ ਉਸ ਦੀ ਪਹਿਲਾਂ ਤਾਂ ਫਸਟ ਈਅਰ ਦੇ ਵਿੱਚ ਦੋਸਤੀ ਹੋਈ। ਫਸਟ ਈਅਰ ਤੋਂ ਬਾਅਦ ਸੈਕਿੰਡ ਈਅਰ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਦੋਸਤੀ ਮੁਹੱਬਤ ਦੇ ਵਿੱਚ ਬਦਲ ਗਈ। ਮਨਦੀਪ ਸ਼ਹਿਰ ਦੀ ਰਹਿਣ ਵਾਲੀ ਸੀ ਤੇ ਵੱਡੇ ਘਰ ਦੀ ਸੀ। ਆਜ਼ਾਦੀ ਮਿਜਾਜ ਦੇ ਵਿੱਚ ਉਸਨੇ ਆਪਣੀ ਜ਼ਿੰਦਗੀ ਬਿਤਾਈ ਸੀ ਤੇ ਐਸੇ ਕਰਕੇ ਰਣਜੀਤ ਨੂੰ ਇਹ ਸਭ ਕੁਝ ਪਸੰਦ ਆਇਆ ਤੇ ਉਸਨੇ ਇੱਕ ਦਿਨ ਮਨਦੀਪ ਨੂੰ ਕਿਹਾ ਕਿ ਮਨਦੀਪ, ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ, ਪਰ ਹੁਣ ਆਪਾਂ ਇੱਕ ਦੂਜੇ ਦੇ ਨਾਲ ਜ਼ਿੰਦਗੀ ਬਿਤਾਈਏ, ਇਸ ਲਈ ਆਪਾਂ ਆਪਣੇ ਮਾਤਾ-ਪਿਤਾ ਦੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰੀਏ। ਮੈਂ ਪਿੰਡ ਜਾਵਾਂਗਾ ਤੇ ਮੈਂ ਵੀ ਆਪਣੇ ਮਾਤਾ-ਪਿਤਾ ਦੇ ਨਾਲ ਆਪਣੇ ਵਿਆਹ ਦੀ ਗੱਲ ਅਗਾਂਹ ਤੋਰਾਂਗਾ, ਪਰ ਇੱਕ ਕੰਮ ਤੂੰ ਵੀ ਕਰੀਂ, ਤੂੰ ਵੀ ਆਪਣੇ ਮਾਤਾ-ਪਿਤਾ ਦੇ ਨਾਲ ਗੱਲਬਾਤ ਕਰੀਂ, ਕਿਉਂਕਿ ਆਪਣੇ ਮਾਤਾ-ਪਿਤਾ ਜ਼ਰੂਰ ਮੰਨ ਜਾਣਗੇ। ਆਪਾਂ ਪਿਛਲੇ 3 ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਤੇ ਹੁਣ ਤੂੰ ਇਹ ਕਹੀਂ ਕਿ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਹਾਂ। ਜੀ ਹਾਂ, ਸਭ ਤੋਂ ਪਹਿਲਾਂ ਮਨਦੀਪ ਜਦੋਂ ਆਪਣੇ ਘਰ ਗਈ ਤਾਂ ਉਸਨੇ ਆਪਣੇ ਪਿਤਾ ਨੂੰ ਬੁਲਾਇਆ ਅਤੇ ਪਿਤਾ ਨੂੰ ਬੁਲਾ ਕੇ ਇਹ ਕਿਹਾ ਕਿ ਪਾਪਾ, ਮੇਰੇ ਨਾਲ ਕਾਲਜ ਦੇ ਵਿੱਚ ਇੱਕ ਮੁੰਡਾ ਪੜ੍ਹਦਾ ਹੈ, ਜਿਸ ਨੂੰ ਮੈਂ BA first year ਤੋਂ ਹੀ ਜਾਣਦੀ ਹਾਂ ਅਤੇ ਉਸ ਦੇ ਨਾਲ ਹੀ ਮੈਂ ਵਿਆਹ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਉਹ ਮੇਰਾ ਦੋਸਤ ਹੈ ਅਤੇ ਅਸੀਂ ਇਕੱਠੇ ਇੱਕ ਹੀ ਜੋ ਕਿ ਕਾਲਜ ਦੇ ਵਿੱਚ ਪੜ੍ਹਦੇ ਹਾਂ ਅਤੇ ਨਾਲੇ ਆਪਣੀ ਜੋ ਕਾਸਟ ਹੈ ਉਹ ਵੀ ਸੇਮ ਹੈ, ਆਪਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਹ ਪਿੰਡ ਵਿੱਚ ਰਹਿੰਦੇ ਨੇ ਤੇ ਪਿੰਡ ਦੇ ਵਿੱਚ ਉਹਨਾਂ ਕੋਲ ਜ਼ਮੀਨ ਵੀ ਹੈ। ਜੋ ਰਣਜੀਤ ਹੈ ਪੜ੍ਹਨ ਦੇ ਵਿੱਚ ਹੁਸ਼ਿਆਰ ਹੈ ਅਤੇ ਉਹ ਆਪਣੀ ਮਿਹਨਤ ਦੇ ਨਾਲ ਕੋਈ ਨੌਕਰੀ ਵੀ ਲੱਗ ਜਾਵੇਗਾ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਹੋ ਜਾਵੇਗਾ। ਮਨਦੀਪ ਦੇ ਮਾਤਾ-ਪਿਤਾ ਨੂੰ ਇਹ ਗੱਲ ਬਹੁਤ ਪਸੰਦ ਆਈ ਤੇ ਦੂਜੇ ਪਾਸੇ ਰਣਜੀਤ ਨੇ ਵੀ ਆਪਣੇ ਮਾਤਾ-ਪਿਤਾ ਦੇ ਨਾਲ ਗੱਲ ਕੀਤੀ ਕਿ ਸ਼ਹਿਰ ਦੇ ਵਿੱਚ ਮੇਰੇ ਨਾਲ ਇੱਕ ਕੁੜੀ ਪੜ੍ਹਦੀ ਹੈ, ਜਿਸ ਦੇ ਨਾਲ ਮੇਰੀ ਦੋਸਤੀ ਹੋ ਗਈ ਹੈ ਤੇ ਉਸ ਦੇ ਨਾਲ ਹੀ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ। ਤਾਂ ਇੱਕ ਵਾਰ ਤਾਂ ਜੋ ਰਣਜੀਤ ਦਾ ਪਰਿਵਾਰ ਹੈ, ਉਸ ਨੇ ਮਨ੍ਹਾ ਕਰ ਦਿੱਤਾ ਕਿ ਆਪਾਂ ਠਹਿਰੇ ਪਿੰਡ ਦੇ ਰਹਿਣ ਵਾਲੇ, ਹੁਣ ਸ਼ਹਿਰ ਦੀ ਕੁੜੀ ਆਪਣੇ ਪਿੰਡ ਦੇ ਮਾਹੌਲ ਦੇ ਵਿੱਚ ਕਿਵੇਂ ਐਡਜਸਟ ਹੋ ਸਕਦੀ ਹੈ? ਉਹ ਤਾਂ ਸ਼ਹਿਰ ਦੇ ਹਿਸਾਬ ਦੇ ਨਾਲ ਉਸਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਪਰ ਆਪਾਂ ਜੋ ਠਹਿਰੇ ਪਿੰਡਾਂ ਦੇ ਰਹਿਣ ਵਾਲੇ, ਆਪਾਂ ਉਹਨਾਂ ਨੂੰ ਕਿਵੇਂ ਝੱਲ ਸਕਦੇ ਹਾਂ? ਤਾਂ ਉਸ ਤੋਂ ਬਾਅਦ ਰਣਜੀਤ ਸਿੰਘ ਨੇ ਕਿਹਾ ਕਿ ਪਾਪਾ, ਇਹੋ ਜਿਹੀ ਕੋਈ ਗੱਲ ਨਹੀਂ, ਉਸ ਲੜਕੀ ਨੂੰ ਮੈਂ ਪਿਛਲੇ 3 ਸਾਲਾਂ ਤੋਂ ਜਾਣਦਾ ਹਾਂ, ਉਹ ਆਪਣੇ ਪਰਿਵਾਰ ਦੇ ਵਿੱਚ ਘੁਲ ਮਿਲ ਜਾਵੇਗੀ ਅਤੇ ਤੁਹਾਡੀ ਵੀ ਬਹੁਤ ਸੇਵਾ ਕਰੇਗੀ। ਉਸ ਤੋਂ ਬਾਅਦ ਰਣਜੀਤ ਦੇ ਪਿਤਾ ਨੇ ਇਹ ਕਿਹਾ ਕਿ ਕੋਈ ਗੱਲ ਨਹੀਂ, ਲੜਕੀ ਵਾਲਿਆਂ ਦੇ ਨਾਲ ਆਪਾਂ ਮਿਲ ਲੈਂਦੇ ਹਾਂ ਅਤੇ ਉਹਨਾਂ ਦੇ ਨਾਲ ਗੱਲਬਾਤ ਆਪਾਂ ਸਾਂਝੀ ਕਰ ਲੈਂਦੇ ਹਾਂ ਅਤੇ ਜੇਕਰ ਰਿਸ਼ਤਾ ਫਿੱਟ ਬਹਿੰਦਾ ਹੋਇਆ ਤਾਂ ਸਾਨੂੰ ਕੀ ਦਿੱਕਤ ਹੈ, ਤੁਹਾਡੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਹੈ ਅਤੇ ਜੇਕਰ ਤੁਸੀਂ ਖੁਸ਼ ਨਾ ਹੋਏ ਤਾਂ ਅਸੀਂ ਆਪਦੀ ਖੁਸ਼ੀ ਕਰਕੇ ਕੀ ਕਰ ਲਵਾਂਗੇ। ਤੁਹਾਡੀ ਜ਼ਿੰਦਗੀ ਹੈ, ਤੁਸੀਂ ਬਤੀਤ ਕਰਨੀ ਹੈ, ਵਿਆਹ ਤੋਂ ਬਾਅਦ ਤੁਸੀਂ ਇਕੱਠਿਆਂ ਨੇ ਰਹਿਣਾ ਹੈ, ਤਾਂ ਤੁਸੀਂ ਆਪਦੀ ਜ਼ਿੰਦਗੀ ਨੂੰ ਆਪ ਦੇਖੋ, ਤੁਸੀਂ ਆਪੇ ਹੀ ਪਸੰਦ ਕੀਤਾ ਹੈ ਤਾਂ ਅਸੀਂ ਤੁਹਾਡੀ ਪਸੰਦ ਨੂੰ ਕਿਵੇਂ ਬਦਲ ਸਕਦੇ ਹਾਂ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਦੋਨੋਂ ਪਰਿਵਾਰ ਆਪਸ ਦੇ ਵਿੱਚ ਫੈਸਲਾ ਕਰਦੇ ਨੇ ਕਿ ਹੁਣ ਵਿਆਹ ਤੋਂ ਪਹਿਲਾਂ ਇੱਕ ਵਾਰ ਆਪਾਂ ਮਿਲ ਲਈਏ। ਤਾਂ ਉਸ ਤੋਂ ਬਾਅਦ ਮਨਦੀਪ ਦੇ ਮਾਤਾ-ਪਿਤਾ ਜੋ ਕਿ ਰਣਜੀਤ ਦੇ ਮਾਤਾ-ਪਿਤਾ ਦੇ ਨਾਲ ਮਿਲਣ ਦੇ ਲਈ ਉਹਨਾਂ ਦੇ ਘਰ ਆਉਂਦੇ ਨੇ। ਘਰ ਆ ਕੇ ਕਾਫੀ ਗੱਲਾਂ ਬਾਤਾਂ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਮਨਦੀਪ ਦੇ ਮਾਤਾ-ਪਿਤਾ ਜੋ ਨੇ, ਉਹ ਆ ਕੇ ਰਣਜੀਤ ਦੇ ਪਿਤਾ ਦੇ ਕੋਲੋਂ ਪੁੱਛਦੇ ਨੇ ਕਿ ਤੁਹਾਡਾ ਬੱਚਾ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦਾ ਹੈ। ਤਾਂ ਉਸ ਤੋਂ ਬਾਅਦ ਰਣਜੀਤ ਸਿੰਘ ਦੇ ਪਿਤਾ ਇਹ ਕਹਿਣ ਲੱਗੇ ਕਿ ਸਾਡੇ ਬੱਚੇ ਨੇ 8ਵੀਂ ਜਮਾਤ ਦੇ ਵਿੱਚੋਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆ ਕੇ ਨਾਮ ਰੋਸ਼ਨ ਕੀਤਾ ਸੀ ਤੇ ਸਾਰੇ ਪਿੰਡ ਨੂੰ ਹੀ ਸਾਡੇ ਬੱਚੇ ਦੇ ਉੱਪਰ ਮਾਣ ਹੈ ਕਿ ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਜ਼ਰੂਰ ਅਗਾਂਹ ਵਧੇਗਾ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ ਤੇ ਸਾਡਾ ਆਸ਼ੀਰਵਾਦ ਵੀ ਨਾਲ ਹੈ। ਤੇ ਹੁਣ ਤੁਸੀਂ ਆ ਗਏ ਹੋ, ਤੁਸੀਂ ਵੀ ਸਾਡੇ ਬੱਚੇ ਨੂੰ ਆਸ਼ੀਰਵਾਦ ਦਿਓ ਤੇ ਤੁਹਾਡੀ ਬੇਟੀ ਮਨਦੀਪ ਜੇਕਰ ਇਹ ਵੀ ਸਾਥ ਦੇਵੇਗੀ ਤਾਂ ਸਾਡਾ ਬੱਚਾ ਜ਼ਰੂਰ ਕਾਮਯਾਬ ਹੋ ਜਾਵੇਗਾ। ਉਹਨਾਂ ਨੂੰ ਇਹ ਰਿਸ਼ਤਾ ਬਹੁਤ ਪਸੰਦ ਆਇਆ ਤੇ ਉਹ ਇਹ ਕਹਿਣ ਲੱਗੇ ਕਿ ਜਦੋਂ ਬੱਚਿਆਂ ਨੇ ਆਪਦੀ ਪਸੰਦ ਆਪ ਕੀਤੀ ਹੈ ਤਾਂ ਅਸੀਂ ਕੌਣ ਹੁੰਨੇ ਆ ਰੋਕਣ ਵਾਲੇ, ਕਿਉਂਕਿ ਜ਼ਿੰਦਗੀ ਤਾਂ ਉਹਨਾਂ ਨੇ ਬਤੀਤ ਕਰਨੀ ਹੈ। ਬੱਚੇ ਅੱਜ ਦੇ ਮਾਡਰਨ ਜ਼ਮਾਨੇ ਦੇ ਬੱਚੇ ਨੇ, ਇਹ ਆਪਣਾ ਜੀਵਨ ਸਾਥੀ ਆਪ ਹੀ ਤੈਅ ਕਰ ਲੈਂਦੇ ਨੇ ਅਤੇ ਬਾਅਦ ਦੇ ਵਿੱਚ ਉਹ ਚੰਗਾ ਹੋਵੇ ਮਾੜਾ ਹੋਵੇ ਤਾਂ ਕੁਦਰਤ ਦੇ ਹੱਥ ਹੈ, ਪਰ ਮਾੜਾ ਤਾਂ ਨਹੀਂ ਹੋਣ ਵਾਲਾ ਸੀ ਕਿਉਂਕਿ ਬਚਪਨ ਤੋਂ ਹੀ ਜੋ ਰਣਜੀਤ ਹੈ ਉਹ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ ਅਤੇ ਉਸ ਨੇ ਜ਼ਿੰਦਗੀ ਦੇ ਵਿੱਚ ਕਾਮਯਾਬ ਤਾਂ ਹੋਣਾ ਹੀ ਸੀ। ਤੇ ਹੁਣ ਉਸ ਨੂੰ ਆਸ ਸੀ ਕਿ ਮਨਦੀਪ ਦੇ ਨਾਲ ਜੇਕਰ ਮੈਂ ਜ਼ਿੰਦਗੀ ਬਿਤਾਵਾਂਗਾ ਤੇ ਮੇਰੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਜਾਵੇਗੀ, ਪਰ ਕਿਸਮਤ ਨੇ ਫੈਸਲਾ ਤਾਂ ਹਜੇ ਅੱਗੇ ਕਰਨਾ ਸੀ। ਜੀ ਹਾਂ, ਉਹਨਾਂ ਦਾ ਬੜੇ ਹੀ ਧੂਮ-ਧਾਮ ਦੇ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਕਿ ਸ਼ੁਰੂਆਤੀ ਦਿਨ ਤਾਂ ਬਹੁਤ ਵਧੀਆ ਲੰਘੇ। ਵਿਆਹ ਤੋਂ ਬਾਅਦ ਰਣਜੀਤ ਆਪਣੀ ਮਿਹਨਤ ਨਾਲ ਪੁਲਿਸ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਿਹਾ ਸੀ। ਪੈਸੇ ਘੱਟ ਸਨ, ਪਰ ਮਨਦੀਪ ਨੂੰ ਸ਼ੌਂਕ ਜ਼ਿਆਦਾ ਸੀ। ਚੰਗੇ ਖਾਣੇ, ਵਧੀਆ ਕੱਪੜੇ ਅਤੇ ਸ਼ਾਨਦਾਰ ਜ਼ਿੰਦਗੀ ਦੀ ਆਦੀ ਸੀ। ਕਿਉਂਕਿ ਉਹ ਸ਼ਹਿਰ ਦੇ ਵਿੱਚ ਪੜ੍ਹੀ ਹੋਈ ਸੀ, ਸ਼ਹਿਰ ਦੇ ਵਿੱਚ ਹੀ ਉਸਨੇ ਆਪਣਾ ਜੀਵਨ ਬਤੀਤ ਕੀਤਾ ਸੀ ਤੇ ਹੁਣ ਪਿੰਡ ਦੇ ਵਿੱਚ ਉਸ ਨੂੰ ਐਡਜਸਟ ਹੋਣਾ ਬਹੁਤ ਹੀ ਮੁਸ਼ਕਲ ਲੱਗਦਾ ਸੀ, ਕਿਉਂਕਿ ਐਨੀ ਵਧੀਆ ਸ਼ਾਨਦਾਰ ਜ਼ਿੰਦਗੀ ਉਸਨੇ ਜੀ ਅਤੇ ਉਸ ਤੋਂ ਬਾਅਦ ਹੁਣ ਪਿੰਡ ਦੇ ਵਿੱਚ ਰਹਿਣਾ ਉਸ ਨੂੰ ਬਿਲਕੁਲ ਘੁਟਨ ਮਹਿਸੂਸ ਹੁੰਦੀ ਸੀ। ਹੁਣ ਰਣਜੀਤ ਨੂੰ ਇਹ ਲੱਗਣ ਲੱਗਿਆ ਕਿ ਉਹਦੀ ਮੁਹੱਬਤ ਹੁਣ ਉਹਨੂੰ ਬੋਝ ਲੱਗ ਰਹੀ ਹੈ। ਹਮੇਸ਼ਾ ਇਹੀ ਕਹਿੰਦੇ ਹੋ ਕਿ ਪੈਸੇ ਨਹੀਂ, ਮੈਂ ਤਾਂ ਦਿਲੋਂ ਚਾਹਿਆ ਸੀ ਕਿ ਤੂੰ SHO ਬਣੇ, ਪਰ ਕਿੰਨੇ ਸਾਲ ਹੋ ਗਏ, ਹਜੇ ਤੱਕ ਤੇਰੇ ਤੋਂ ਕੁਝ ਬਣਿਆ ਤਾਂ ਨਹੀਂ ਗਿਆ। ਇੱਕ ਦਿਨ ਮਨਦੀਪ ਨੇ ਇਹ ਗੱਲ ਕਹਿ ਦਿੱਤੀ। ਰਣਜੀਤ ਨੇ ਆਪਣੀ ਪਤਨੀ ਮਨਦੀਪ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਬੇਗਮ ਹੁਣ ਵੱਖਰੀਆਂ ਰਾਹਾਂ ਦੀ ਤਲਾਸ਼ ਸੀ। ਪੜੋਸੀ ਸੰਦੀਪ, ਜੋ ਇੱਕ ਚੰਗੀ ਨੌਕਰੀ ਵਾਲਾ ਸੀ, ਹਮੇਸ਼ਾ ਮਨਦੀਪ ਨੂੰ ਮਹਿੰਗੀਆਂ ਚੀਜ਼ਾਂ ਦਿੰਦਾ। ਰਣਜੀਤ ਨੂੰ ਪਤਾ ਨਹੀਂ ਲੱਗਾ ਕਿ ਇਹ ਇਨਾਮ ਨਹੀਂ, ਪਰ ਦਿਲ ਨੂੰ ਖਿੱਚਣ ਵਾਲੀ ਚਾਲ ਸੀ। ਇੱਕ ਦਿਨ ਜਦ ਰਣਜੀਤ ਘਰ ਆਇਆ ਤਾਂ ਮਨਦੀਪ ਗਾਇਬ ਸੀ। ਸਿਰਫ ਇੱਕ ਚਿੱਠੀ ਮਿਲੀ। ਚਿੱਠੀ ਦੇ ਵਿੱਚ ਮਨਦੀਪ ਨੇ ਕੀ ਲਿਖਿਆ? ਮੈਨੂੰ ਬਿਹਤਰ ਜ਼ਿੰਦਗੀ ਚਾਹੀਦੀ ਸੀ, ਤੇਰੇ ਨਾਲ ਰਹਿ ਕੇ ਉਹ ਨਹੀਂ ਮਿਲਣੀ। ਸੰਦੀਪ ਦੇ ਨਾਲ ਜਾ ਰਹੀ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰੀਂ। ਉਹ ਦਿਨ ਰਣਜੀਤ ਨੇ ਆਪਣੇ ਆਪ ਨੂੰ ਟੁੱਟਣ ਨਹੀਂ ਦਿੱਤਾ। ਉਸ ਨੇ ਸੋਚ ਲਿਆ ਕਿ ਮਨਦੀਪ ਨੇ ਜੋ ਕੁਝ ਕਰਨਾ ਸੀ ਕਰ ਲਿਆ, ਪਰ ਉਸ ਨੂੰ ਅੰਦਰੋਂ ਅੰਦਰੀ ਦੁੱਖ ਤਾਂ ਬਹੁਤ ਹੋਇਆ। ਪਰ ਹੁਣ ਮਨਦੀਪ, ਜੋ ਕਿ ਕੁਝ ਦਿਨ ਪਹਿਲਾਂ ਉਸ ਨੂੰ ਮਿਹਣਾ ਦੇ ਕੇ ਗਈ ਸੀ ਕਿ ਤੇਰੇ ਤੋਂ SHO ਬਣਿਆ ਤਾਂ ਜਾਣਾ ਨਹੀਂ, ਪਰ ਉਹ ਸਬਕ ਜੋ ਕਿ ਉਸ ਨੂੰ ਸਿਖਾਉਣਾ ਸੀ। ਪਰ ਹੁਣ ਮਨਦੀਪ ਨੂੰ ਉਸਨੇ ਕਾਫੀ ਲੱਭਣ ਦੀ ਕੋਸ਼ਿਸ਼ ਵੀ ਕੀਤੀ ਕਿ ਇੱਕ ਵਾਰੀ ਮੈਂ ਮਨਦੀਪ ਨੂੰ ਲੱਭ ਕੇ ਉਹਦੇ ਨਾਲ ਗੱਲਬਾਤ ਤਾਂ ਕਰਾਂ ਕਿ ਮੇਰੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਸੀ ਜੋ ਤੂੰ ਮੈਨੂੰ ਛੱਡ ਕੇ ਗਵਾਂਢੀ ਦੇ ਨਾਲ ਭੱਜ ਚੱਲੀ। ਪਰ ਉਸ ਤੋਂ ਬਾਅਦ ਰਣਜੀਤ ਦੇ ਮਾਤਾ-ਪਿਤਾ ਨੇ ਆਪਣੇ ਪੁੱਤਰ ਨੂੰ ਬਹੁਤ ਸੰਭਾਲਿਆ ਅਤੇ ਇਹ ਕਿਹਾ ਕਿ ਕੋਈ ਗੱਲ ਨਹੀਂ, ਉਸਨੇ ਤੇਰੇ ਨਾਲ ਧੋਖਾ ਕੀਤਾ ਹੈ, ਪਰ ਤੂੰ ਹੁਣ ਆਪਣੇ ਆਪ ਨੂੰ ਟੁੱਟਣ ਨਾ ਦੇ, ਆਪਣੇ ਆਪ ਨੂੰ ਮਜ਼ਬੂਤ ਕਰ। ਉਸਨੇ ਸੋਚ ਲਿਆ ਕਿ ਹੁਣ ਉਹ ਸਿਰਫ ਆਪਣੀ ਮਿਹਨਤ ਤੇ ਵਿਸ਼ਵਾਸ ਕਰੇਗਾ। ਜੀ ਹਾਂ, ਉਸ ਤੋਂ ਬਾਅਦ ਦਿਨ ਰਾਤ ਜੁਟ ਗਿਆ ਮਿਹਨਤ ਦੇ ਵਿੱਚ। ਉਸਨੇ ਜਾਗਦੀਆਂ ਅੱਖਾਂ ਦੇ ਨਾਲ ਸੁਪਨੇ ਦੇਖੇ। ਲੋਕ ਸੁਪਨੇ ਨੀਂਦਾਂ ਦੇ ਵਿੱਚ ਦੇਖਦੇ ਨੇ, ਪਰ ਉਸਨੇ ਸੁਪਨੇ ਦੇਖੇ ਜਾਗਦੀਆਂ ਅੱਖਾਂ ਦੇ ਵਿੱਚ ਅਤੇ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਆਖਰਕਾਰ ਉਹ ਦਿਨ ਆ ਹੀ ਗਿਆ ਜਿਸ ਨੇ ਉਸ ਦਿਨ SHO ਬਣਨਾ ਸੀ। SHO ਬਣ ਗਿਆ ਤੇ ਜਦੋਂ ਨੈਵੀਗੇਸ਼ਨ ਕਰ ਰਿਹਾ ਸੀ ਤਾਂ ਇੱਕ ਦਿਨ ਸਰਕਾਰੀ ਬੱਸ ਦੇ ਵਿੱਚ ਚੜ੍ਹਿਆ। ਬੱਸ ਵਿੱਚ ਬਹੁਤ ਭੀੜ ਸੀ, ਬਹੁਤ ਲੋੜਵੰਦ ਲੋਕ ਸਨ, ਪਰ ਉਸ ਦੀ ਨਜ਼ਰ ਇੱਕ ਔਰਤ ਉੱਪਰ ਪਈ। ਫਟੇ ਹੋਏ ਚਿਹਰੇ, ਮੈਲੇ ਕੁਚੈਲੇ ਕੱਪੜੇ ਤੇ ਹੱਥ ਵਿੱਚ ਭੀਖ ਮੰਗਣ ਲਈ ਕਟੋਰਾ। ਰਣਜੀਤ ਸਿੰਘ ਦਾ ਦਿਲ ਝਟਕਾ ਖਾ ਗਿਆ। ਮਨਦੀਪ ਉਸਦੇ ਮੂੰਹੋਂ ਕਿਵੇਂ ਨਿਕਲਿਆ, ਉਸ ਨੂੰ ਪਤਾ ਵੀ ਨਾ ਲੱਗਾ।
ਉਹ ਔਰਤ ਹੌਲੀ-ਹੌਲੀ ਉਸ ਵੱਲ ਵਧੀ, ਪਰ ਮੰਨਣ ਨੂੰ ਤਿਆਰ ਨਹੀਂ ਸੀ ਕਿ ਜੋ ਸਾਹਮਣੇ ਖੜ੍ਹਾ ਹੈ ਇਹ ਉਹੀ ਰਣਜੀਤ ਸੀ। ਹਾਂ, ਮੈਂ ਮਨਦੀਪ ਹਾਂ, ਜਿਹੜੀ ਤੈਨੂੰ ਛੱਡ ਕੇ ਚਲੀ ਗਈ ਸੀ, ਪਰ ਹੁਣ ਮੇਰੇ ਕੋਲ ਕੁਝ ਨਹੀਂ। ਰਣਜੀਤ ਨੇ ਆਹਿਸਤਾ ਆਹਿਸਤਾ ਉਸ ਦੀ ਹਾਲਤ ਬਾਰੇ ਪੁੱਛਿਆ। ਪਤਾ ਲੱਗਾ ਕਿ ਸੰਦੀਪ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਪਹਿਲਾਂ 1-2 ਸਾਲ ਚੰਗੀ ਜ਼ਿੰਦਗੀ ਬਤੀਤੀ, ਪਰ ਜਦ ਉਹ ਪੁਰਾਣੀ ਹੋ ਗਈ ਤਾਂ ਸੰਦੀਪ ਨੇ ਨਵਾਂ ਰਿਸ਼ਤਾ ਬਣਾ ਲਿਆ ਤੇ ਉਸ ਨੂੰ ਗਲੀ ਦੇ ਵਿੱਚ ਸੁੱਟ ਦਿੱਤਾ। ਉਸ ਤੋਂ ਬਾਅਦ ਰਣਜੀਤ ਨੇ ਕਿਹਾ ਕਿ ਮੈਂ ਤੇਰੀ ਮਦਦ ਕਰ ਸਕਦਾ ਹਾਂ, ਪਰ ਇਹੋ ਜ਼ਿੰਦਗੀ ਚੁਣਨ ਵਾਲੀ ਤੂੰ ਆਪ ਸੀ। ਮਨਦੀਪ ਨੇ ਜੋ ਕਿ ਰੋਂਦੇ ਹੋਏ ਕਿਹਾ ਕਿ ਮੈਨੂੰ ਮਾਫ ਕਰ ਦੇ, ਮੈਨੂੰ ਚਾਂਦੀ ਸੋਨੇ ਦੇ ਖੁਆਬਾਂ ਨੇ ਅੰਨ੍ਹਾ ਕਰ ਦਿੱਤਾ, ਪਰ ਅੱਜ ਸਮਝ ਆਈ ਹੈ ਕਿ ਪਿਆਰ ਤੇ ਵਫਾਦਾਰੀ ਹੀ ਸਭ ਕੁਝ ਹੁੰਦੀ ਹੈ। ਰਣਜੀਤ ਨੇ ਸੋਚਿਆ ਕਿ ਉਹ ਮੰਨ ਲਵੇ ਕਿ ਉਹ ਅਤੀਤ ਦੇ ਦੁੱਖਾਂ ਨੂੰ ਫਿਰ ਆਪਣੇ ਜੀਵਨ ਦਾ ਹਿੱਸਾ ਬਣਾਏ। ਤੂੰ ਹੁਣ ਮੇਰੀ ਜ਼ਿੰਦਗੀ ਦਾ ਹਿੱਸਾ ਨਹੀਂ, ਪਰ ਇਨਸਾਨੀਅਤ ਵਾਸਤੇ ਮੈਂ ਤੇਰੀ ਮਦਦ ਕਰਾਂਗਾ। ਉਸ ਨੂੰ ਇੱਕ ਔਰਤਾਂ ਦੀ ਸਹਾਇਤਾ ਸੰਸਥਾ ਵਿੱਚ ਲੈ ਗਿਆ, ਜਿੱਥੇ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੇ। ਰਣਜੀਤ ਸਿੰਘ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜੋ ਉਹਨਾਂ ਸਾਲਾਂ 'ਚ ਉਹ ਖੋ ਗਿਆ ਸੀ, ਉਹ ਹਾਲਾਤ, ਸਮਾਂ ਅਤੇ ਮਿਹਨਤ ਨਾਲ ਸਭ ਲੱਭ ਚੁੱਕਾ ਸੀ। ਮਨਦੀਪ ਨੇ ਆਪਣੀ ਗਲਤੀ ਦੀ ਕੀਮਤ ਚੁਕਾ ਲਈ। ਪਿਆਰ ਅਤੇ ਸ਼ੌਂਕ ਵਿੱਚ ਫਰਕ ਹੁੰਦਾ ਹੈ ਅਤੇ ਜੋ ਇਨਸਾਨ ਵਕਤ ਤੇ ਇਹ ਨਹੀਂ ਸਮਝਦਾ, ਉਹ ਜ਼ਿੰਦਗੀ ਨੂੰ ਦੋਸ਼ ਨਹੀਂ ਦੇ ਸਕਦਾ। ਜੀ ਹਾਂ, ਕਦੇ-ਕਦੇ ਜ਼ਿੰਦਗੀ ਦੇ ਵਿੱਚ ਉਹੀ ਕੁਝ ਵਾਪਰ ਜਾਂਦਾ ਹੈ ਜੋ ਅਸੀਂ ਆਪ ਬੀਜਦੇ ਹਾਂ। ਤੇ ਮਨਦੀਪ, ਉਸਨੇ ਜੋ ਧੋਖਾ ਕੀਤਾ ਅਤੇ ਉਸ ਨੂੰ ਕੀਤੇ ਧੋਖੇ ਦੀ ਸਜ਼ਾ ਮਿਲ ਗਈ, ਤੇ ਦੂਜੇ ਪਾਸੇ ਰਣਜੀਤ ਜੋ ਕਿ ਸੱਚਾ ਪਿਆਰ ਕਰਦਾ ਸੀ ਤੇ ਉਸ ਨੂੰ ਵਿਸ਼ਵਾਸ ਸੀ ਆਪਣੀ ਮਿਹਨਤ ਦੇ ਉੱਪਰ, ਤੇ ਆਪਣੀ ਮਿਹਨਤ ਅਤੇ ਲਗਨ ਦੇ ਨਾਲ ਅੱਜ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਗਿਆ। ਤੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।